ਕਹਾ ਭਇਓ ਜੋ ਤਨ ਭਇਓ ਛਿਨ ਛਿਨ !! ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ !! ਤੁਝੇ ਚਰਨ ਅਰਬਿੰਦ ਪਵਨ ਮਨ !! ਪਾਨ ਕਰਤ ਪਾਇਓ ਪਾਇਓ ਰਮਈਆ ਧਨ !! ਰਹਾਉ। ਸੰਪਤ ਬਿਪਤ ਪਟਲ ਮਾਇਆ ਧਨ !! ਤਾ ਮਹਿ ਮਗਨ ਹੋਤ ਨਾ ਤੇਰੋ ਜਨ !! ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ !! ਕਹਿ ਰਵਿਦਾਸ ਛੂਟਬੋ ਕਬਨ ਗੁਣ !!
ਧੰਨ ਧੰਨ ਜਗਤ ਰਵਿਦਾਸ ਜੀ ਮਹਾਰਾਜ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪ੍ਰਭੂ ਪ੍ਰੇਮੀ ਜੀਵ ਦਾ ਸਰੀਰ ਭਾਵੇਂ ਟੁਕੜੇ ਟੁਕੜੇ ਹੋ ਜਾਵੇ, ਉਸ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਰਹਿੰਦੀ, ਪਰ ਉਸ ਦੇ ਮਨ ਵਿੱਚ ਇਹ ਹਮੇਸ਼ਾ ਚਾਹਨਾ ਹੁੰਦੀ ਹੈ ਕਿ ਮੇਰੀ ਪਰਮਾਤਮਾ ਨਾਲ ਹਮੇਸ਼ਾ ਅਟੁੱਟ ਪ੍ਰੀਤੀ ਬਣੀ ਰਹੇ, ਮੇਰੇ ਮਨ 'ਚੋਂ ਕਦੇ ਵੀ ਪਰਮਾਤਮਾ ਦਾ ਪ੍ਰੇਮ ਨਾ ਜਾਵੇ।
ਕਹਾ ਭਇਓ ਜੋ ਤਨ ਭਇਓ ਛਿਨ ਛਿਨ !! ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ !!
ਹੇ ਪ੍ਰਭੂ ਜੀ, ਕੀ ਹੋਇਆ ਭਾਵੇਂ ਮੇਰਾ ਸਰੀਰ ਟੁਕੜੇ ਟੁਕੜੇ ਹੋ ਜਵੇ। ਕਹਾਂ ਪਇਓ ਜੋ ਤਨ ਪਿਓ ਛਿਨ ਛਿਨ, ਇਸ ਗੱਲ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ, ਕਿਉਂਕਿ ਇਹ ਸਰੀਰ ਤਾਂ ਨਾਸਵਾਨ ਹੈ, ਇਸ ਨੇ ਇੱਕ ਨਾ ਇੱਕ ਦਿਨ ਨਾਸ ਹੋਣਾ ਹੀ ਹੈ। ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ, ਮੇਰੇ ਮਨ ਚੋਂ ਕਦੇ ਵੀ ਆਪ ਦਾ ਪ੍ਰੇਮ ਨਾ ਜਾਵੇ। ਮੈਨੂੰ ਹਮੇਸ਼ਾ ਇਸ ਗੱਲ ਦਾ ਡਰ ਲੱਗਾ ਰਹਿੰਦਾ ਹੈ ਕਿ ਮੇਰੇ ਮਨ 'ਚੋਂ ਆਪ ਦਾ ਪ੍ਰੇਮ ਕਦੇ ਵੀ ਨਾ ਜਾਵੇ, ਕਿਉਂਕਿ ਮੈਂ ਪ੍ਰੇਮ ਬਹੁਤ ਮਹਿੰਗੇ ਮੁੱਲ ਲਿਆ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਹੇ ਪ੍ਰਭੂ ਜੀ, ਮੇਰੀ ਆਪ ਨਾਲੋਂ ਅਟੁੱਟ ਪ੍ਰੀਤੀ ਕਦੇ ਵੀ ਘੱਟ ਨਾ ਹੋਵੇ, ਕਿਉਂਕਿ ਮੈਂ ਇਹ ਪ੍ਰੀਤੀ ਬਹੁਤ ਮਹਿੰਗੇ ਮੁੱਲ ਆਪਣਾ ਜੀਵਨ ਸਮਰਪਿਤ ਕਰਕੇ, ਆਪਣਾ ਮਨ ਵੇਚ ਕੇ ਪ੍ਰਾਪਤ ਕੀਤੀ ਹੈ। ਇਸ ਲਈ ਮੇਰਾ ਹਮੇਸ਼ਾ ਹੀ ਆਪ ਨਾਲ ਪ੍ਰੇਮ ਬਣਿਆ ਰਹੇ ਜੀ।
ਤੁਝੇ ਚਰਨ ਅਰਬਿੰਦ ਪਵਨ ਮਨ, ਪਾਨ ਕਰਤ ਪਾਇਓ ਪਾਇਓ Ramaiya ਧਨ। ਰਹਾਉ।
ਹੇ ਪ੍ਰਭੂ ਜੀ, ਆਪ ਜੀ ਦੇ ਜੋ ਚਰਨ ਹਨ ਉਹ ਕਮਲ ਦੇ ਫੁੱਲ ਵਾਂਗ ਹਨ, ਔਰ ਜੋ ਮੇਰਾ ਮਨ ਹੈ ਉਹ ਭੌਰੇ ਦੇ ਸਮਾਨ ਹੈ। ਜਿਵੇਂ ਭੌਰੇ ਦੀ ਕਮਲ ਦੇ ਫੁੱਲ ਨਾਲ ਅਟੁੱਟ ਪ੍ਰੀਤੀ ਹੈ, ਭੌਰਾ ਕਮਲ ਦੇ ਫੁੱਲ ਚੋਂ ਸੁਗੰਧੀ ਗ੍ਰਹਿਣ ਕਰਕੇ ਆਨੰਦਿਤ ਹੁੰਦਾ ਹੈ। ਇਸ ਪ੍ਰਕਾਰ ਪ੍ਰਭੂ ਜੀ, ਮੈਨੇ ਆਪ ਦੇ ਚਰਨਾਂ ਕਮਲਾਂ ਵਿੱਚ ਰਹਿਣ ਦਾ ਸਥਾਨ ਬਣਾ ਲਿਆ ਹੈ ਔਰ ਆਪ ਦੇ ਚਰਨਾਂ ਕਮਲਾਂ ਚੋਂ ਅੰਮ੍ਰਿਤ ਪਾਨ ਕਰਕੇ ਪ੍ਰਭੂ ਜੀ ਮੈਂ ਧੰਨਤਾ ਯੋਗ ਹੋ ਗਿਆ ਹਾਂ, ਮੈਂ ਆਨੰਦ ਭਰਪੂਰ ਹੋ ਗਿਆ ਹਾਂ। ਮੈਨੂੰ ਆਪ ਜੀ ਦੇ ਚਰਨਾਂ ਕਮਲਾਂ ਚੋਂ ਐਸਾ ਬ੍ਰਹਮ ਆਨੰਦ ਮਿਲਿਆ ਹੈ ਜਿਸ ਨੂੰ ਪ੍ਰਾਪਤ ਕਰਕੇ ਮੈਂ ਧੰਨਤਾ ਯੋਗ ਹੋ ਗਿਆ ਹਾਂ।
ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਮਗਨ ਹੋਤ ਨਾ ਤੇਰੋ ਜਨ।
ਪ੍ਰਭੂ ਪ੍ਰੇਮੀ ਪ੍ਰਭੂ ਦੇ ਚਰਨਾਂ ਕਮਲਾਂ ਚੋਂ ਅੰਮ੍ਰਿਤ ਪਾਨ ਕਰਕੇ ਧੰਨਤਾ ਯੋਗ ਹੋ ਜਾਂਦਾ ਹੈ। ਇਸ ਲਈ ਉਹ ਸੰਪਤ ਬਿਪਤ ਪਟਲ ਮਾਇਆ ਤਨ ਤਾਮੇ ਮਗਨ ਹੋਤ ਨਾ ਤੇਰੋ ਜਨ। ਸੰਪਤੀ ਸੰਸਾਰ ਦੀ ਜਾਇਦਾਦ, ਸੰਸਾਰੀ ਪਦਾਰਥ, ਸੰਸਾਰਿਕ ਸੁੱਖ, ਵਿਪਤ ਸੰਸਾਰ ਦੇ ਦੁੱਖ ਜੋ ਬਿਪਤਾ ਰੂਪ ਹਨ, ਉਹਨਾਂ ਵਿੱਚ ਪ੍ਰਭੂ ਦਾ ਦਾਸ ਕਦੇ ਵੀ ਮਗਨ ਨਹੀਂ ਹੁੰਦਾ, ਕਿਉਂਕਿ ਪ੍ਰਭੂ ਦੇ ਸਿਮਰਨ ਕਰਨ ਵਾਲਾ ਜੀਵ ਸੁੱਖ ਦੁੱਖ ਰੂਪੀ ਪਰਦਾ, ਸੰਸਾਰ ਦੀ ਮਾਇਆ, ਸੰਸਾਰ ਦੇ ਤਨ ਚੋਂ ਉੱਪਰ ਉੱਠ ਜਾਂਦਾ ਹੈ। ਉਸ ਨੂੰ ਕੇਵਲ ਪਰਮਾਤਮਾ ਦੇ ਨਾਮ ਦਾ ਰਸ ਚੰਗਾ ਲੱਗਦਾ ਹੈ। ਉਹ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਮਗਨ ਰਹਿੰਦਾ ਹੈ। ਸੰਸਾਰੀ ਸੁੱਖ ਦੁੱਖ ਰੂਪ ਪਰਦਾ ਮਾਇਆ ਸੰਸਾਰ ਦੀ ਧਨ ਵਿੱਚ ਉਹ ਕਦੇ ਵੀ ਮਗਨ ਨਹੀਂ ਹੁੰਦਾ।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੂਟਬੋ ਕਬਨ ਗੁਣ।
ਜਗਤ ਰਵਿਦਾਸ ਜੀ ਮਹਾਰਾਜ ਪ੍ਰਭੂ ਅੱਗੇ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਮੈਨੇ ਆਪ ਨੂੰ ਪ੍ਰੇਮ ਦੀ ਰੱਸੀ ਨਾਲ ਬੰਨ੍ਹ ਲਿਆ ਹੈ ਔਰ ਹੁਣ ਆਪ ਕਿਹੜੇ ਯਤਨ ਕਰਕੇ ਛੁੱਟੋਗੇ? ਭਾਵ ਆਪ ਨਹੀਂ ਛੁੱਟ ਸਕਦੇ। ਪਰਮਾਤਮਾ ਨੂੰ ਕੇਵਲ ਪ੍ਰੇਮ ਦੇ ਬੰਧਨ ਵਿੱਚ ਹੀ ਬੰਨ੍ਹਿਆ ਜਾ ਸਕਦਾ ਹੈ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੇ ਭਗਤ ਨ ਛੂਟੇ ਮੋਹਿ। ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਪ੍ਰਭੂ ਜੀ ਉਚਾਰਨ ਕਰਦੇ ਹਨ ਕਿ ਮੇਰੀ ਕਹੀ ਹੋਈ ਗੱਲ ਨੂੰ ਮੇਰੇ ਨਾਮ ਜਪਣ ਵਾਲੇ ਸੰਤ, ਮੇਰੇ ਭਗਤ ਮੋੜ ਸਕਦੇ ਹਨ। ਉਹਨਾਂ ਦੀ ਕਹੀ ਹੋਈ ਗੱਲ ਨੂੰ ਮੈਂ ਨਹੀਂ ਮੋੜ ਸਕਦਾ, ਕਿਉਂਕਿ ਉਹਨਾਂ ਨੇ ਮੈਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਲਿਆ ਹੈ। ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪ੍ਰਭੂ ਜੀ, ਮੈਨੇ ਆਪ ਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਲਿਆ, ਹੁਣ ਆਪ ਕਿਸੇ ਵੀ ਯਤਨ ਕਰਕੇ ਛੁੱਟ ਨਹੀਂ ਸਕਦੇ। ਭਾਵ ਪ੍ਰਭੂ ਨੂੰ ਕੇਵਲ ਤੇ ਕੇਵਲ ਪ੍ਰੇਮ ਦੇ ਬੰਧਨ ਵਿੱਚ ਹੀ ਬੰਨ੍ਹਿਆ ਜਾ ਸਕਦਾ ਹੈ। ਔਰ ਉਹ ਪ੍ਰਭੂ ਜੋ ਪਰਉਪਕਾਰੀ ਹੈ, ਜੀਵਾਂ ਤੇ ਕਿਰਪਾ ਕਰਨ ਵਾਲਾ ਹੈ, ਉਹ ਉਸ ਨੂੰ ਕੇਵਲ ਪ੍ਰੇਮਾ ਭਗਤੀ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਜੈ ਗੁਰਦੇਵ।